ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਆਸਾ ਮਹਿਲਾ ਚੌਥਾ, ਸ੍ਰੀ ਗੁਰੂ ਰਾਮਦਾਸ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Jhim Jhime Jhim Jhim Varse Amritdhara Ram। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਾਂਗੇ ਤਾਂ ਦੂਜੇ ਕਾਲੇ ਨੂੰ ਸਾਹ ਮੰਨਾਂਗੇ, ਕਿਉਂਕਿ ਸ਼ਬਦ ਦਾ ਚਲਨ ਹਾਈ ਪਿਚ ਵਿੱਚ ਬਿਲਕੁਲ ਨਹੀਂ ਹੈ। ਤੇ ਜਦੋਂ ਦੂਜੇ ਕਾਲੇ ਨੂੰ ਸਾਹ ਮੰਨਦੇ ਹਾਂ ਤਾਂ ਕਿਹੜੇ ਕਿਹੜੇ ਸੁਰ ਲੱਗਦੇ ਹਨ, ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਇਸ ਸ਼ਬਦ ਨੂੰ ਇੱਕ ਵਾਰ ਤਬਲੇ ਦੇ ਨਾਲ ਗਾਇਨ ਕਰਾਂਗੇ ਤੇ ਫਿਰ ਸਿੱਖਾਂਗੇ ਕੱਲੇ ਕੱਲੇ ਸੁਰ। Jhim Jhime Jhim Jhim Varse Amritdhara Ram, Amritdhara Ram। Jhim Jhime Jhim Jhim Varse Amritdhara Ram, Amritdhara Ram। ਗੁਰਮੁਖੇ ਗੁਰਮੁਖ ਨਦਰੀ ਰਾਮ ਪਿਆਰਾ ਰਾਮ। ਗੁਰਮੁਖੇ ਗੁਰਮੁਖ ਨਦਰੀ ਰਾਮ ਪਿਆਰਾ ਰਾਮ, ਰਾਮ ਪਿਆਰਾ ਰਾਮ, ਰਾਮ ਪਿਆਰਾ ਰਾਮ। Jhim Jhime Jhim Jhim Varse Amritdhara Ram, Amritdhara Ram। Jhim Jhime Jhim Jhim Varse Amritdhara Ram, Amritdhara Ram। Jhim Jhime Jhim Jhim Varse। Ram ਨਾਮ ਪਿਆਰਾ ਜਗਤ ਨਿਸਤਾਰਾ, ਰਾਮ ਨਾਮ ਵਡਿਆਈ, ਰਾਮ ਨਾਮ ਵਡਿਆਈ। ਰਾਮ ਨਾਮ ਪਿਆਰਾ ਜਗਤ ਨਿਸਤਾਰਾ, ਰਾਮ ਨਾਮ ਵਡਿਆਈ, ਰਾਮ ਨਾਮ ਵਡਿਆਈ। ਕਲਜੁਗ ਰਾਮ ਨਾਮ ਬੋਹਿਥਾ, ਗੁਰਮੁਖ ਪਾਰ ਲੰਘਾਈ, ਗੁਰਮੁਖ ਪਾਰ ਲੰਘਾਈ। ਕਲਜੁਗ ਰਾਮ ਨਾਮ ਬੋਹਿਥਾ, ਗੁਰਮੁਖ ਪਾਰ ਲੰਘਾਈ, ਗੁਰਮੁਖ ਪਾਰ ਲੰਘਾਈ, ਗੁਰਮੁਖ ਪਾਰ ਲੰਘਾਈ। Jhim Jhime Jhim Jhim Varse Amritdhara Ram, Amritdhara Ram। Jhim Jhime Jhim Jhim Varse Amritdhara Ram, Amritdhara Ram। ਪਲਤ ਰਾਮ ਨਾਮ ਸੋਹੇਲੇ, ਗੁਰਮੁਖ ਕਰਨੀ ਸਾਰੀ, ਗੁਰਮੁਖ ਕਰਨੀ ਸਾਰੀ। ਹਲਤ ਪਲਤ ਰਾਮ ਨਾਮ ਸੋਹੇਲੇ, ਗੁਰਮੁਖ ਕਰਨੀ ਸਾਰੀ, ਗੁਰਮੁਖ ਕਰਨੀ ਸਾਰੀ। ਨਾਨਕ ਦਾਤ ਦਇਆ ਕਰ ਦੇਵ, ਰਾਮ ਨਾਮ ਨਿਸਤਾਰੀ, ਰਾਮ ਨਾਮ ਨਿਸਤਾਰੀ, ਰਾਮ ਨਾਮ ਨਿਸਤਾਰੀ। Jhim Jhime Jhim Jhim Varse Amritdhara Ram, Amritdhara Ram। Jhim Jhime Jhim Jhim Varse Amritdhara Ram, Amritdhara ਰਾਮ। ਗੁਰਮੁਖੇ ਗੁਰਮੁਖ ਨਦਰੀ ਰਾਮ ਪਿਆਰਾ ਰਾਮ, ਰਾਮ ਪਿਆਰਾ ਰਾਮ। ਗੁਰਮੁਖੇ ਗੁਰਮੁਖ ਨਦਰੀ ਰਾਮ ਪਿਆਰਾ ਰਾਮ, ਰਾਮ ਪਿਆਰਾ ਰਾਮ, ਰਾਮ ਪਿਆਰਾ ਰਾਮ। Jhim Jhime Jhim Jhim Varse, Jhim Jhime Jhim Jhim Varse Amritdhara Ram, Amritdhara Ram. Jhim Jhime Jhim Jhim Varse। ਤੇ ਇਸ ਤਰੀਕੇ ਨਾਲ ਇਸ ਸ਼ਬਦ ਨੂੰ ਆਪਾਂ ਤਬਲੇ ਦੇ ਨਾਲ ਗਾਇਨ ਕਰ ਸਕਦੇ ਹਾਂ। ਤੇ ਹੁਣ ਸਿੱਖਦੇ ਹਾਂ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। ਇਹ ਪਹਿਲਾ ਦੀ ਜਗ੍ਹਾ ਅੱਜ ਦੂਜਾ ਕਾਲਾ ਆਪਾਂ ਗਾਇਨ ਕਰ ਰਹੇ ਹਾਂ, ਤੇ ਲੇਕਿਨ ਸ਼ਬਦ ਦੀ ਸਟਾਰਟ ਪਹਿਲੇ ਕਾਲੇ ਤੋਂ ਹੈ। ਸੁਰ ਇਹਦੇ ਵਿੱਚ ਦੂਜੇ ਕਾਲੇ ਨੂੰ ਸਾ ਮੰਨਿਆ ਗਿਆ ਹੈ, ਇਸ ਗੱਲ ਦਾ ਧਿਆਨ ਰੱਖਣਾ ਹੈ। Jhim Jhim Jhime Jhim Jhime Jhim Jhim Varse, Jhim Jhime Jhim Jhim Varse Amritdhara Ram, Amritdhara Ram, Amritdhara Ram. Amritdhara Ram, Amritdhara Ram। Jhim Jhime Jhim Jhim Varse Amritdhara Ram, Amritdhara Ram। ਗੁਰਮੁਖੇ ਗੁਰਮੁਖ ਨਦਰੀ, ਗੁਰਮੁਖੇ ਗੁਰਮੁਖ ਨਦਰੀ ਰਾਮ ਪਿਆਰਾ ਰਾਮ। ਗੁਰਮੁਖੇ ਗੁਰਮੁਖ ਨਦਰੀ ਰਾਮ ਪਿਆਰਾ ਰਾਮ, ਰਾਮ ਪਿਆਰਾ ਰਾਮ, ਰਾਮ ਪਿਆਰਾ ਰਾਮ। Jhim Jhime Jhim Jhim Varse Amritdhara Ram, Amritdhara Ram। Jhim Jhime Jhim Jhim Varse। ਅੱਗੇ ਅੰਤਰਾ। ਰਾਮ ਨਾਮ ਪਿਆਰਾ, ਰਾਮ ਨਾਮ ਪਿਆਰਾ ਜਗਤ, ਰਾਮ ਨਾਮ ਪਿਆਰਾ ਜਗਤ ਨਿਸਤਾਰਾ, ਰਾਮ ਨਾਮ ਵਡਿਆਈ, ਰਾਮ ਨਾਮ ਪਿਆਰਾ ਜਗਤ ਨਿਸਤਾਰਾ, ਰਾਮ ਨਾਮ ਵਡਿਆਈ, ਰਾਮ ਨਾਮ ਵਡਿਆਈ। ਸੇਮ ਇਸੇ ਤਰੀਕੇ ਨਾਲ।
ਇੱਥੋਂ ਸਪੇਸ ਨੂੰ ਛੱਡ ਦੇਣਾ ਹੈ। ਕਲ ਜੁਗ ਰਾਮ ਨਾਮ ਬੋਹਿਥਾ, ਕਲ ਜੁਗ ਰਾਮ ਨਾਮ ਬੋਹਿਥਾ, ਕਲ ਜੁਗ ਰਾਮ ਨਾਮ ਬੋਹਿਥਾ, ਗੁਰਮੁਖ ਪਾਰ ਲਗਾਈ, ਗੁਰਮੁਖ ਪਾਰ ਲਗਾਈ, ਗੁਰਮੁਖ ਪਾਰ ਲਗਾਈ। ਗੁਰਮੁਖ ਪਾਰ ਲਗਾਈ। Jhim Jhime Jhim Jhim Varse। ਗੁਰਮੁਖ ਪਾਰ ਲਗਾਈ। Jhim Jhime Jhim Jhim Varse। ਇੱਕ ਤਰੀਕੇ ਨਾਲ ਇਹ ਹੈ, ਗੁਰਮੁਖ ਪਾਰ ਲਗਾਈ। Jhim Jhime Jhim Jhim Varse। ਮੈਨੂੰ ਉਮੀਦ ਹੈ ਕਿ ਆਪ ਜੀ ਅੱਗੇ ਸਾਰਾ ਸ਼ਬਦ ਆਸਾਨੀ ਦੇ ਨਾਲ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।